ਪੇਮੈਂਟ ਲੈ ਕੇ ਆ ਰਿਹਾ ਬਸ ਮੁਕੇਰੀਆਂ ਤੋਂ, ਇੱਥੇ ਕਿ ਜੀ ਪਹੁੰਚਿਆ, ਆ ਕੇ ਤੇ ਗੱਡੀ ਅੱਗੇ ਲਾਤੀ ਮੇਰੇ। ਬਲੈਕ ਕਲਰ ਦੀ ਆਲਟੋ ਹੈ। ਹੁਲੀਆ ਠੀਕ ਹੀ, ਯੰਗ ਹੀ ਆ ਮੁੰਡਾ। 170, ਸੇਲਮੈਨੀ ਦਾ ਕੰਮ ਕਰਦਾ ਸਿਗਰਟ ਦਾ ਜੀ। ਇੱਕ ਸਰਦਾਰ, ਇੱਕ ਮੋਨਾ ਹੈ।
ਮੋਨੇ ਸੀਗਾ ਸੀ।
ਜਿਹੜਾ ਬਾਹਰ ਆਇਆ ਸੀਗਾ ਉਹ ਮੋਨਾ ਸੀਗਾ, ਅੰਦਰ ਜਿਹੜਾ ਬੈਠਾ ਉਹ ਸਰਦਾਰ ਸੀ।
ਉਹ ਬੀੜੀ ਸਿਗਰਟ ਦਾ ਕੰਮ ਕਰਦੇ ਆ, ਇਹ ਉਹਨਾਂ ਦੇ ਸੇਲਜ਼ਮੈਨ ਆ ਔਰ ਜੋ ਪੇਮੈਂਟ ਹੈ ਇਹ ਇਕੱਠੀ ਕਰਦੇ ਆ। ਸੋ ਕੱਲ੍ਹ ਇਹਨੇ ਪੁਲਿਸ ਸਟੇਸ਼ਨ ਛਾਲੇ ਰਿਪੋਰਟ ਕੀਤੀ ਵੀ ਮੈਂ ਮੁਕੇਰੀਆਂ ਤੋਂ 1,70,000 ਰੁਪਈਆ ਲੈ ਕੇ ਆ ਰਿਹਾ ਸੀ। ਸੋ ਰਸਤੇ ਵਿੱਚ ਛਾਲੇ ਦੇ ਥੋੜਾ ਬਾਹਰਲੇ ਪਾਸੇ ਰੋਡ ਦੇ ਉੱਤੇ ਕੁਝ ਦੋ ਬੰਦੇ ਆਏ ਆ ਆਲਟੋ ਕਾਰ ਦੇ ਵਿੱਚ। ਉਹਨਾਂ ਨੇ ਆ ਕੇ ਸਾਨੂੰ ਰੋਕ ਕੇ ਸਾਡੇ ਕੋਲੋਂ ਪੈਸੇ ਖੋਹ ਲਏ ਆ। ਸੋ ਉਸ ਤਫਤੀਸ਼ ਸ਼ੁਰੂ ਕੀਤੀ ਗਈ ਸਾਰੀ। ਜਦੋਂ ਕੰਗਾਲ ਕੀਤੀ ਗਈ ਤਾਂ ਇਹ ਸ਼ੱਕ ਹੋਇਆ ਐਸਐਚਓ ਸਾਡੇ ਪੁਰਾਣਾ ਸ਼ਾਲਾ ਨੂੰ ਕਿ ਇਹ ਸ਼ਾਇਦ ਝੂਠ ਬੋਲ ਰਿਹਾ। ਜਦੋਂ ਇਸ ਤੋਂ ਹੀ ਜਿਹੜੀ ਆਪਾਂ ਸਖਤੀ ਨਾਲ ਪੁੱਛਗਿੱਛ ਕੀਤੀ, ਸੋ ਇਸ ਪਾਸੋਂ ਜਿਹੜਾ ਇਹਨੇ ਦੱਸਿਆ ਕਿ ਇਹ ਜਿਹੜੀ ਖੋਹ ਦੀ ਵਾਰਦਾਤ ਹੈ, ਇਹ ਮੈਂ ਪਲਾਨ ਕੀਤੀ ਸੀ, ਇਦਾਂ ਦੀ ਕੋਈ ਘਟਨਾ ਨਹੀਂ ਸੀ ਹੋਈ। ਇਹਨੇ ਸਿਰਫ ਪੈਸੇ ਖਸਕਾਏ ਆ ਔਰ ਆਪਣੇ ਮੁਫਾਦ ਲਈ ਯੂਜ਼ ਕਰਨੇ ਸੀ। ਬੇਸਿਕਲੀ ਇਹ ਕਾਫੀ ਕਰਜ਼ੇ 'ਚ ਫਸਿਆ ਹੋਇਆ। ਸੋ ਇਸ ਲਾਲਚ 'ਚ ਇਹਨੇ ਇਹ ਝੂਠੀ ਇਨਫੋਰਮੇਸ਼ਨ ਫੈਲਾਈ ਔਰ ਪੈਸੇ ਖੁਦ ਹੜਪ ਕਰਨਾ ਚਾਹੁੰਦਾ ਸੀ। ਇਹਨੇ ਜੋ ਪੈਸੇ ਲੁੱਟੇ ਸੀ ਜਾਂ ਲੁੱਟ ਦੀ ਇਹਨੇ ਆਪਣਾ ਸ਼ੋਅ ਕੀਤੀ ਸੀ ਵੀ ਲੁੱਟ ਲਏ ਮੇਰੇ ਕੋਲੋਂ, ਉਹ ਇਸ ਦੇ ਘਰੋਂ ਰਿਕਵਰ ਹੋ ਗਏ, ਇਸ ਦਾ ਫੋਨ ਉਹਦੇ ਘਰੋਂ ਰਿਕਵਰ ਹੋ ਗਿਆ। ਸੋ ਆਪਾਂ ਇਸ ਦੇ ਮਿਸਟਰ ਜਿਹੜਾ ਅਮਿਤ ਕੁਮਾਰ ਹੈ ਦੋਸ਼ੀ, ਇਹਨੂੰ ਅਰੈਸਟ ਵਿੱਚ ਕਰ ਲਈ ਆ।
ਮੁਕੇਰੀਆਂ ਤੋਂ ਆ ਰਿਹਾ ਸੀਗਾ, ਸੇਲਮੈਨੀ ਦਾ ਕੰਮ ਕਰ ਰਿਹਾ ਮੈਂ। ਪੇਮੈਂਟ ਬੰਦੇ ਕੋਲ ਪੇਮੈਂਟ ਲੈਣੀ ਸੀ, ਮਾਲਕ ਕਹਿੰਦਾ ਸੀ ਮੈਨੂੰ ਉੱਥੇ ਫੜਾ ਦੇ। ਉੱਧਰ ਮੈਂ ਪੇਮੈਂਟ ਲੈਣ ਗਿਆ ਵਾਂ, ਉਹਦੇ ਕੋਲ ਪੇਮੈਂਟ ਲੈ ਕੇ ਆ ਰਿਹਾ ਬਸ ਮੁਕੇਰੀਆਂ ਤੋਂ, ਇੱਥੇ ਕਿ ਜੀ ਪਹੁੰਚਿਆ, ਆ ਕੇ ਤੇ ਗੱਡੀ ਅੱਗੇ ਲਾਤੀ ਮੇਰੇ। ਬਲੈਕ ਕਲਰ ਦੀ ਆਲਟੋ ਹੈ। ਹੁਲੀਆ ਠੀਕ ਹੀ, ਯੰਗ ਹੀ ਆ ਮੁੰਡਾ। 170, ਸੇਲਮੈਨੀ ਦਾ ਕੰਮ ਕਰਦਾ ਸਿਗਰਟ ਦਾ ਜੀ। ਇੱਕ ਸਰਦਾਰ, ਇੱਕ ਮੋਨਾ ਹੈ।
ਮੋਨੇ ਸੀਗਾ ਸੀ।
ਜਿਹੜਾ ਬਾਹਰ ਆਇਆ ਸੀਗਾ ਉਹ ਮੋਨਾ ਸੀਗਾ, ਅੰਦਰ ਜਿਹੜਾ ਬੈਠਾ ਉਹ ਸਰਦਾਰ ਸੀਗਾ।
ਤੇ ਉਹ।
ਪਿਸਟਲ ਸੀਗੀ ਜੀ ਮੇਰੇ ਇੱਥੇ ਰੱਖੀ ਰੱਖੀ ਚ।
ਪੁਲਿਸ ਸਟੇਸ਼ਨ ਸ਼ਾਲਾ ਦੇ ਵਿੱਚ ਇੱਕ ਰਿਪੋਰਟ ਹੋਇਆ, ਮਿਸਟਰ ਅਮਿਤ ਕੁਮਾਰ ਹੈ ਜੋ ਨੰਗਲ ਕੋਟਲੀ ਦੇ ਰਹਿਣ ਵਾਲੇ ਆ। ਇਹ ਸਾਡੇ ਅਸ਼ਵਨੀ ਬਹਿਲ ਨੇ GURDASPUR ਦੇ, ਉਹ ਬੀੜੀ ਸਿਗਰਟ ਦਾ ਕੰਮ ਕਰਦੇ ਆ, ਇਹ ਉਹਨਾਂ ਦੇ ਸੇਲਜ਼ਮੈਨ ਆ ਔਰ ਜੋ ਪੇਮੈਂਟ ਹੈ ਇਹ ਇਕੱਠੀ ਕਰਦੇ ਆ। ਸੋ ਕੱਲ੍ਹ ਇਹਨੇ ਪੁਲਿਸ ਸਟੇਸ਼ਨ ਛਾਲੇ ਰਿਪੋਰਟ ਕੀਤੀ ਵੀ ਮੈਂ ਮੁਕੇਰੀਆਂ ਤੋਂ 1,70,000 ਰੁਪਈਆ ਲੈ ਕੇ ਆ ਰਿਹਾ ਸੀ। ਸੋ ਰਸਤੇ ਵਿੱਚ ਛਾਲੇ ਦੇ ਥੋੜਾ ਬਾਹਰਲੇ ਪਾਸੇ ਰੋਡ ਦੇ ਉੱਤੇ ਕੁਝ ਦੋ ਬੰਦੇ ਆਏ ਆ ਆਲਟੋ ਕਾਰ ਦੇ ਵਿੱਚ। ਉਹਨਾਂ ਨੇ ਆ ਕੇ ਸਾਨੂੰ ਰੋਕ ਕੇ ਸਾਡੇ ਕੋਲੋਂ ਪੈਸੇ ਖੋਹ ਲਏ ਆ। ਸੋ ਉਸ ਤਫਤੀਸ਼ ਸ਼ੁਰੂ ਕੀਤੀ ਗਈ ਸਾਰੀ। ਜਦੋਂ ਕੰਗਾਲ ਕੀਤੀ ਗਈ ਤਾਂ ਇਹ ਸ਼ੱਕ ਹੋਇਆ ਐਸਐਚਓ ਸਾਡੇ ਪੁਰਾਣਾ ਸ਼ਾਲਾ ਨੂੰ ਕਿ ਇਹ ਸ਼ਾਇਦ ਝੂਠ ਬੋਲ ਰਿਹਾ। ਜਦੋਂ ਇਸ ਤੋਂ ਹੀ ਜਿਹੜੀ ਆਪਾਂ ਸਖਤੀ ਨਾਲ ਪੁੱਛਗਿੱਛ ਕੀਤੀ, ਸੋ ਇਸ ਪਾਸੋਂ ਜਿਹੜਾ ਇਹਨੇ ਦੱਸਿਆ ਕਿ ਇਹ ਜਿਹੜੀ ਖੋਹ ਦੀ ਵਾਰਦਾਤ ਹੈ, ਇਹ ਮੈਂ ਪਲਾਨ ਕੀਤੀ ਸੀ, ਇਦਾਂ ਦੀ ਕੋਈ ਘਟਨਾ ਨਹੀਂ ਸੀ ਹੋਈ। ਇਹਨੇ ਸਿਰਫ ਪੈਸੇ ਖਸਕਾਏ ਆ ਔਰ ਆਪਣੇ ਮੁਫਾਦ ਲਈ ਯੂਜ਼ ਕਰਨੇ ਸੀ।
ਬੇਸਿਕਲੀ ਇਹ ਕਾਫੀ ਕਰਜ਼ੇ 'ਚ ਫਸਿਆ ਹੋਇਆ, ਸੋ ਇਸ ਲਾਲਚ 'ਚ ਇਹਨੇ ਇਹ ਝੂਠੀ ਇਨਫੋਰਮੇਸ਼ਨ ਫੈਲਾਈ ਔਰ ਪੈਸੇ ਖੁਦ ਹੜਪ ਕਰਨਾ ਚਾਹੁੰਦਾ ਸੀ। ਇਹਨੇ ਜੋ ਪੈਸੇ ਲੁੱਟੇ ਸੀ ਜਾਂ ਲੁੱਟ ਦੀ ਇਹਨੇ ਆਪਣਾ ਸ਼ੋਅ ਕੀਤੇ ਸੀ ਵੀ ਲੁੱਟ ਲਏ ਮੇਰੇ ਕੋਲੋਂ, ਉਹ ਇਸ ਦੇ ਘਰੋਂ ਰਿਕਵਰ ਹੋ ਗਏ, ਇਸ ਦਾ ਫੋਨ ਉਹਦੇ ਘਰੋਂ ਰਿਕਵਰ ਹੋ ਗਿਆ। ਸੋ ਆਪਾਂ ਇਸ ਦੇ ਮਿਸਟਰ ਜਿਹੜਾ ਅਮਿਤ ਕੁਮਾਰ ਹੈ ਦੋਸ਼ੀ, ਇਹਨੂੰ ਅਰੈਸਟ ਵਿੱਚ ਕਰ ਲਈ ਆ ਔਰ ਇਹਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾਵੇਗਾ।
ਕਿੰਨੇ ਕੁ ਪੈਸੇ ਸੀ?
1,70,000 ਦੀ। ਨਹੀਂ, ਇਹਦੇ ਖਿਲਾਫ ਕੋਈ ਮਾਮਲਾ ਦਰਜ ਨਹੀਂ ਹੈ, ਬਸ ਇਹ ਇਹਨੇ ਕਰਜ਼ੇ ਕੁਰਜ਼ੇ ਲਏ, ਉਸ 'ਚ ਫਸਿਆ ਹੋਇਆ ਸੀ।